ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਹੈ Gurmit Singh ਤੇ ਤੁਸੀਂ ਦੇਖ ਰਹੇ ਹੋ ਆਪਣੇ YouTube channel. ਅੱਜ ਆਪਾਂ ਆਪਣੇ ਖੇਤ ਆਏ ਹਾਂ, ਝੋਨੇ ਪਹਿਲੇ ਸਪਰੇਅ ਕਰਨ ਲੱਗੇ ਹਾਂ। ਤੁਹਾਨੂੰ ਵੀਡੀਓ ਦੱਸਾਂਗੇ ਕਿੰਨਾ ਖਰਚਾ ਆਇਆ ਸੀ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ। ਜੇ ਵਧੀਆ ਲੱਗੀ ਤਾਂ ਚੈਨਲ ਸਬਸਕ੍ਰਾਈਬ ਜ਼ਰੂਰ ਕਰਨਾ। ਤੇ ਸ਼ਾਮ ਦਾ ਵੇਲਾ ਸੀ, ਆਪਾਂ ਖੇਤ ਆਏ ਹਾਂ ਤੇ ਸ਼ਾਮ ਦੇ 4 ਵੱਜਦੇ ਸੀ ਤੇ ਉੱਤੋਂ ਬੱਤੀ ਆਉਂਦੇ ਇਹ ਖੇਤਾਂ ਲਾਈਟ ਆਉਂਦੇ ਇਹ 12 ਵਜੇ ਵਾਲੀ। ਤੇ ਨਾਲ ਆਪਣਾ ਵੀ ਆਪਾਂ ਘੋਲ ਬਣਾਉਂਦੇ ਸੀ ਦਵਾਈ ਦਾ, ਤੁਹਾਨੂੰ ਲੈ ਜਾਂਦੇ ਉਹਨਾਂ ਕੋਲ, ਨਾਲ ਤੁਹਾਨੂੰ ਦੱਸਾਂਗੇ ਕਈ ਆਪਾਂ ਸਪਰੇਅ ਕਰਨ ਡਏ ਹਾਂ ਤੇ ਵੀਡੀਓ ਜ਼ਰੂਰ ਦੇਖਣਾ। ਤੇ ਆਪਾਂ 3-4 ਦਿਨਾਂ ਤੋਂ ਚੈੱਕ ਕਰਦੇ ਰਹੇ ਹਾਂ ਖੇਤਾਂ ਦਾ। ਇਹ ਸਵੇਰ ਤੋਂ ਸ਼ਾਮ ਦਾ ਟਾਈਮ ਹੈ, ਕਿਤੇ ਕੋਈ ਬਿਮਾਰੀ ਨਹੀਂ ਕਿਤੇ ਪਈ ਪੱਤੇ ਲਪੇਟ ਦੀ, ਗੋਭ ਦੀ ਸੁੰਡੀ ਦੀ। ਤੇ ਆਪਾਂ ਦੇਖਣ ਦਈਆਂ ਸੀ ਤੇ ਆਪਾਂ ਕੁਝ ਦੇ ਥੱਲੇ ਹੁੰਦੇ ਝੋਨੇ ਨਾਲ ਉਹ ਸੁੱਕਣ ਲੱਗ ਪਈਆਂ ਸੀ। ਫਿਰ ਆਪਾਂ ਸਪਰੇਅ ਕਰਨ ਲੱਗ ਪਏ ਝੋਨੇ ਦੀ। ਤੁਹਾਨੂੰ ਆਪਾਂ ਜੇ ਦਿਖਾ ਹੀ ਦਿੰਦੇ ਹਾਂ ਕੋਲ, ਆਹ ਦੇਖ ਲਓ ਵੀ ਆਪੇ ਘੋਲ ਬਣਾਉਣ ਡਏ ਆ ਅਲੱਗ ਅਲੱਗ ਬਾਲਟੀਆਂ 'ਚ। ਤੇ ਦੋ ਚਪੇੜਾਂ ਦੇ ਨਾਲ ਆਪਾਂ NPK 13-045 ਵਰਤਿਆ 1 ਕਿਲੋ, ਉਹਦਾ ਘੋਲ ਹੀ ਵੱਖਰਾ ਬਣਾਇਆ ਆਪਾਂ।
ਇਹ ਸੁਣਨ ਲੱਗ ਪਿਆ।
ਤੁਸੀਂ ਦੇਖ ਸਕਦੇ ਹੋ ਵੀਡੀਓ 'ਚ।
ਆ ਮਨਜੀਤ ਦੀਆਂ।
ਨਾਲ ਫੋਨ ਆਉਂਦਾ ਵੀਰ ਨੂੰ ਹੋਈ ਕਿਤੇ ਵੀਰ ਨੇ ਸਪਰੇਅ ਚੋਣੀ ਸੀ।
ਨਹੀਂ ਨਹੀਂ, ਕੋਈ ਨਹੀਂ।
ਤੁਸੀਂ ਦੇਖ ਸਕਦੇ ਹੋ,
ਘੰਟੇ ਕੁ ਤੱਕ ਆ ਜਾਣਾ।
ਬਾਕੀ ਤੁਸੀਂ ਘੋਲ ਵੇਖ ਲਓ। ਇਹ ਆਪਾਂ ਪਹਿਲੇ ਸਪਰੇਅ ਕਰਨ ਲੱਗੇ ਹਾਂ ਤੇ ਝੋਨਾ ਆਪਣਾ 65 ਤੋਂ 70 ਦਿਨਾਂ ਦਾ ਹੋ ਗਿਆ ਝੋਨਾ। ਤੇ ਆਪਾਂ ਪਹਿਲੇ ਸਪਰੇਅ ਕਰਨ ਲੱਗੇ ਹਾਂ ਨਾਲੇ। ਤੇ ਦੂਜੇ ਪਾਸੇ ਤਾਂ ਗਰਮੀ ਵੀ ਪੈਣ ਡਈ ਸੀ, ਉੱਤੋਂ ਬਹੁਤ ਜ਼ਿਆਦਾ ਗਰਮੀ ਪੈਣ ਡਈ, ਸ਼ਾਮ ਦੇ 4 ਵਜੇ ਸੀ ਨਾਲੇ।
ਉਹਨਾਂ ਚ ਬੇ ਕਰਦੀ ਕਿ ਝੋਨੇ ਨੂੰ ਤੇ ਗਰਮੀ ਵਿੱਚ ਪੈਂਦੀ ਹੈ।
ਤੁਸੀਂ ਦੇਖ ਲਓ, ਆਹ ਵੇਖ ਲਓ ਦਵਾਈਆਂ ਮਿਲਣ ਦੇ ਕਿੰਨੀਆਂ ਦਮੀਆਂ ਲਾਈਆਂ। ਆਪਾਂ ਪਹਿਲੇ ਦੱਸਤਾ 24 ਦਮੀਆਂ ਲਾਈਆਂ ਨਾ, ਉਹ 24 ਦਮੀਆਂ ਦਾ ਘੋਲ ਬਣਾਉਂਦੇ ਸੀ, 24 ਦਮੀਆਂ ਦਾ। ਤੇ ਨਾ ਤੇ ਜੋ ਪਟੋਲੀਆ ਤੇ ਦੇਖ ਲਓ, ਆਪਣਾ ਝੋਨਾ ਵੇਖ ਲਓ, ਬਹੁਤ ਵਧੀਆ ਝੋਨਾ। ਹੁਣ ਆਪਾਂ ਪਹਿਲੇ ਸਪਰੇਅ ਕੀਤੀ ਹੈ ਤੇ ਦੂਜੀ ਆਪਾਂ ਕਰਾਂਗੇ 20-25 ਦਿਨਾਂ ਨੂੰ, ਉਹਦੀ ਆਪਾਂ ਵੀਡੀਓ ਬਣਾਈ ਪਾਵਾਂਗੇ। ਜਦੋਂ ਝੋਨਾ 90-95 ਦਿਨਾਂ ਦਾ ਹੋ ਜਾਊਗਾ, ਉਦੋਂ ਆਪਾਂ ਦੂਜੀ ਵੀਡੀਓ ਬਣਾਈ ਪਾਵਾਂਗੇ ਲਾਸਟ ਸਪਰੇਅ ਦੀ। ਆਹ ਤੁਸੀਂ ਦੇਖ ਲਓ ਕਿਤੇ ਗੋਭ ਦੀ ਸੁੰਡੀ ਪਈ ਵਿੱਚੋਂ ਸੁੱਕਣ ਲੱਗ ਪਈਆਂ ਸੀ ਕੁਝ ਮੰਜ਼ਲਾਂ ਤੇ ਦੇਖ ਲਓ।
ਗੋਭ ਦੀ ਸੁੰਡੀ ਵੀ ਪਈ ਹੈ।
ਉਹ ਪਹਿਲੀ ਦਮੀ ਲਾਉਣ ਲੱਗੇ ਦੋਵੇਂ। ਉਹ ਤੁਸੀਂ ਦੇਖ ਲਓ, ਦਮੀ ਲਾਉਣ ਡਏ ਆ, ਤੁਸੀਂ ਦੇਖ ਲਓ। ਪਰ ਤੋਂ ਮਾੜੀ ਮੋਟੀ ਹਵਾ ਚੱਲਣ ਡਈ ਸੀ, ਤਾਂ ਆਪਾਂ ਥੋੜ੍ਹਾ ਦੂਰ ਖਲੋ ਜੇ ਹਾਂ। ਤੇ ਆਹ ਸਪਰੇਅ ਤੇ ਬਿਲਕੁਲ ਜੋਰ ਤੇ ਕੈਪਟਨ ਤੇ ਦੂਜੀ ਬਿਫੇਮ ਖਰੀਨ ਦਾ ਈਸੀ NPK 13045। ਤੁਸੀਂ ਦੇਖ ਲਓ ਚਾਹੀਦਾ। ਜੇ ਟੈਬੀਕੋਨਜ਼ੋਲ ਸੀ ਤੇ ਕੈਪਟਨ ਉਹ 1200 ਰੁਪਇਆ 1.5 ਲੀਟਰ, 800 ਦਾ ਲੀਟਰ।
ਲੇਟ ਲੱਗਾ ਨਾਲੇ।
ਜੇ ਬਿਫੇਮ ਖਰੀਨ ਸੀ ਦਾ ਈਸੀ, ਉਹ ਆਪੋ ਪਿਆ 1600 ਤੇ 2 ਲੀਟਰ, 800 ਦਾ ਲੀਟਰ। ਜਿਹੜਾ NPK 13045 ਸੀ, ਉਹ 1140 'ਚ ਪਿਆ 6 ਕਿਲੋ, 190 ਦਾ 1 ਕਿਲੋ। ਤੇ ਆਪਾਂ ਕਿੱਲੇ ਤੇ ਚਾਰ ਦਮੀਆਂ ਲਾਈਆਂ ਸੀ, ਉਹਦਾ ਖਰਚਾ ਸੀ 140 ਰੁਪਏ। ਇੱਕ ਦਮੀ ਦਾ ਖਰਚਾ ਸੀ 35 ਰੁਪਏ ਦੀ ਇੱਕ ਦਮੀ ਕਿੱਲੇ ਤੇ। ਆਪਾਂ ਚਾਰ ਦਮੀਆਂ ਲਾਈਆਂ ਸੀ ਤੇ 140 ਰੁਪਏ ਪਈਆਂ, ਚਾਰ ਦਮੀਆਂ 140 ਰੁਪਏ ਬਣੇ। ਤੇ ਬਾਕੀ ਤੁਸੀਂ ਦੇਖ ਹੀ ਸਕਦੇ।
ਕੋਈ ਗੱਲ ਨਾ ਬਿਮਾਰੀ ਬਣੀ ਆਏ ਤਾਂ ਬਿਮਾਰੀ ਪੈਂਦੀ ਹੋਈ ਆ।
ਤੇ ਆਪਾਂ ਨੂੰ ਸਾਰਾ ਜੋੜ ਮਿਲਾ ਕੇ ਬਣਿਆ ਸੀ 878 ਰੁਪਇਆ ਸੀ ਕਿੱਲੇ ਦਾ ਖਰਚਾ।
ਨਾ ਕੋਈ ਜ਼ਹਿਰ ਪਾਇਆ ਸੀ ਪਹਿਲੋਂ, ਨਾ ਕੋਈ ਨਾ ਕੋਈ ਆਪਾਂ ਫੇਰ ਆਪਾਂ ਇਹ ਦਵਾਈ ਦਵਾਈ ਯਾਰ।
878 'ਚ ਇੱਕ ਕਿੱਲੇ ਦਾ ਖਰਚਾ ਪਿਆ ਸੀ। ਤੇ 5.5 ਕਿੱਲੇ ਦਾ ਆਪਾਂ ਸਪਰੇਅ ਕੀਤੀ ਸੀ, ਉਹਦਾ ਪਿਆ ਸੀ 4698, 4700 ਲਾ ਲਾ ਤੁਸੀਂ, 4700 ਲਾ ਦਿਓ। 5.5 ਕਿੱਲੇ ਸਪਰੇਅ ਕੀਤੀ ਸੀ ਆਪਾਂ ਤੇ 878 ਗੁਣਾ 5.5 ਕਿੱਲੇ ਲਾ ਦਿਓ ਤੇ 4698 ਰੁਪਏ ਬਣੇ। ਤੇ ਕਿੱਲੇ ਦਾ ਖਰਚਾ ਦਾ 878 ਰੁਪਏ। ਬਾਕੀ ਤੁਸੀਂ ਦੇਖ ਹੀ ਸਕਦੇ, ਆਪਾਂ ਤਾਂ ਹਿਸਾਬ ਦੱਸਤਾ ਤੁਹਾਨੂੰ। ਇੱਕ ਕਿੱਲੇ ਆਪ ਨੂੰ 878 ਰੁਪਏ ਲਾ ਦਾ ਖਰਚਾ ਦਾ ਸਪਰੇਅ ਦਾ ਵਿੱਚੇ ਦਮੀ ਦਾ ਪਾਈ ਖਰਚਾ ਸਪਰੇਅ ਦਾ ਤੇ ਵਿੱਚੇ ਦਵਾਈ ਦਾ, ਵਿੱਚੇ ਸਪਰੇਅ ਕਰਨ ਵਾਲਿਆਂ ਦਾ, ਜਿਹਨਾਂ ਸਪਰੇਅ 'ਚ ਆਈ ਸੀ। ਤੇ ਬਾਕੀ ਤੁਸੀਂ ਦੇਖ ਲਓ, ਦਵਾਈ ਇੰਨੀ ਮਹਿੰਗੀ ਨਹੀਂ, ਆਪਾਂ ਇੱਦਾਂ ਹੀ ਕਰਦੇ ਹਾਂ, ਮੈਂ ਦੂਜੀ ਸਪਰੇਅ ਤਾਂ 20-25 ਦਿਨਾਂ ਫੇਰ ਕਰ ਦੇਣੀ ਆ ਲਾਸਟ। ਜੇ ਵੀ ਇਹਦਾ ਜਿਹੜੀ ਦੂਜੀ ਦਵਾਈ ਇੱਕ ਲੱਗ ਗੁਆਂਢੀ ਨੇ ਕੀਤੀ ਸੀ, 11,000 ਦੀ ਕੀਤੀ, 11,000 ਦੀ 8 ਕਿੱਲਿਆਂ ਦੀ। ਉਹ ਉਹਨਾਂ ਨੂੰ ਪਈ ਵਿੱਚ ਸਪਰੇਅ ਦਾ ਮੈਂ ਖਰਚਾ ਹੀ ਪਾ ਜੇ ਸਪਰੇਅ 'ਚ ਆਈ, ਉਹਦਾ ਖਰਚਾ ਨਹੀਂ ਆਪਾਂ ਪਾਇਆ। 11,000 ਅੱਠ ਕਿੱਲੇ ਉਹ ਪਈ, ਫਿਰ 1375 ਦੀ ਪਈ ਕਿੱਲੇ ਦੀ। ਤੇ 140 ਦੀ ਲਾ ਲਾ ਸਪਰੇਅ ਤੇ ਆਈ ਦੀ ਲਾ ਲਾ ਤੇ 15 15 ਬਣਦੇ ਆ।
ਹੈ ਨਾ। 1515 ਰੁਪਈਏ ਉਹ ਇੱਕ ਕਿੱਲੇ ਦਾ ਖਰਚਾ ਹੋ ਗਿਆ, ਜਿਹਨੇ 11,000 'ਚ ਲਿਆਂਦੀ ਦਵਾਈ ਤੇ ਮਹੀਨਾ ਤੇ ਅਸਰ ਰਹਿਣਾ ਸਪਰੇਅ ਦਾ, ਤੇ ਮੁੜ ਕੇ ਫੇਰ ਸਪਰੇਅ ਕਰਨੀ ਪੈਣੀ ਆ। ਤਾਂ ਮੰਨਣਾ ਨਾ ਸਪਰੇਅ ਜਿੰਨੀ ਮਰਜ਼ੀ ਵਰਤ ਲਓ, ਜਿਹੜੀ ਮਰਜ਼ੀ ਵਰਤ ਲਓ, ਪਰ ਛੇਤੀ ਵਰਤੋ ਵਧੀਆ ਰਹਿੰਦੀ। ਨਾਲੇ ਨਹੀਂ 15-20 ਦਿਨ ਅਸਰ ਰਵੇ ਤੇ ਅਗਲੀ ਲਾਸਟ ਸਪਰੇਅ ਫੇਰ ਕਰ ਦਈਦੀ ਹੈ।
ਪਹਿਲੀ ਸਪਰੇਅ ਕਰਨੀ ਆ।
ਹੁਣ ਆਪਾਂ ਅਗਲੀ ਸਪਰੇਅ ਕਰਨੀ ਹੈ ਲਾਸਟ ਜੀ, ਉਹ ਆਪਾਂ ਦੱਸਾਂ ਤੇ ਤੁਹਾਨੂੰ ਕਦੋਂ ਕਰਨੀ ਆ।
ਝੋਨੇ ਪਹਿਲੀ ਸਪਰੇਅ ਹੋਣ ਡਈ ਆ। ਦਿਨਾਂ ਦਾ ਅਸਰ ਰਹਿ ਜਾਣਾ।
ਅਜੇ ਮੁੰਜਰਾਂ ਨਿਕਲ ਰਹੀਆਂ ਨਾ, ਨਿਸ਼ਾਰਾ ਜਿਹਾ ਰਹਿ ਗਿਆ ਦਾ ਥੋੜ੍ਹਾ ਜਿਹਾ ਮਨਾ ਹਫ਼ਤਾ ਵੇਟ ਕਰ ਲੈਂਦੇ, ਫੇਰ ਆਪਾਂ ਕਰਦੇ ਹਾਂ ਸਪਰੇਅ ਹਫ਼ਤੇ ਨੂੰ। ਬਾਕੀ ਤੁਸੀਂ ਝੋਨਾ ਲੈ ਕੇ ਬਹੁਤ ਵਧੀਆ ਝੋਨਾ, 110 ਝੋਨਾ।
ਇਹਦਾ ਤੇਲ
ਹਰ ਕਈ ਨਿੱਕੀ ਤੇ 70 ਦਿਨਾਂ ਦਾ ਹੋ ਗਿਆ ਝੋਨਾ, ਤੇ ਕਿਤੇ ਗੋਭ 'ਚ ਹੀ ਝੋਨਾ ਤੇ ਕਿਤੇ ਨਿਸ਼ਾਰਾ ਨਿਕਲ ਜਾਏ ਕਿਤੇ ਕਿਤੇ।
ਇੱਕ ਦਿਨ ਝੋਨਾ ਨਿਕਲ ਗਿਆ ਦਾ।
ਬਾਕੀ ਤੁਸੀਂ ਵੀਡੀਓ ਵੇਖ ਲਓ। ਆਪਾਂ ਤਾਂ ਹਾਂ ਚਾਹੇ ਇੱਡੀ ਮਹਿੰਗੀ ਦਵਾਈ ਕਰਨ ਦਾ ਕੋਈ ਫਾਇਦਾ ਨਹੀਂ ਹੈ, ਜੇ ਆਂਦੇ 5000 ਨੂੰ ਪੈਂਦੀ ਜਿਹੜੀ 2 ਕਿੱਲਿਆਂ 'ਤੇ 2.5 ਕਿੱਲਿਆਂ 'ਤੇ। ਤੇ ਆਪਾਂ ਵੇਖ ਲਾ 4600 47 4400 ਤੱਕ ਲੈ ਆਂਦੀ ਆ ਪਤਾ ਤੇ 5 ਕਿੱਲਿਆਂ ਦੀ। ਹੋਰ ਇਹਦਾ ਹੁਣ ਕੋਈ ਬਿਮਾਰੀ ਨਹੀਂ ਹੈਗੀ, ਇਕੱਲੀ ਲਾਸਟ ਸਪਰੇਅ ਕਰਨੀ ਆ ਹੁਣ ਤੇਲੇ ਦੀ, ਤੇ ਮੁੜ ਕੇ ਤੋਂ ਪਹਿਲਾਂ ਮੁੜ ਕੇ ਚੁੰਡੀ ਪੈ ਜਾਣੀ ਆ।
ਬੰਦ ਕਰਨ ਚੱਲੇ ਹਾਂ। ਇਹ ਕੰਟਰਾਂ ਨਾਲ
ਮਹੀਨਾ ਹੋ ਗਿਆ, ਮੁੜ ਕੇ ਅਗਲੀ ਸਪਰੇਅ ਆਪਾਂ ਕਰਾਂਗੇ ਜਦੋਂ ਨਿਸ਼ਾਰਾ ਲੈ ਲਿਆ ਸਾਰਾ ਝੋਨਾ।
ਤੂੰ ਅਮਨ
ਲਾਸਟ ਸਪਰੇਅ ਉਦੋਂ ਤੋਂ ਪੱਕਣ ਤੋਂ 20-25 ਦਿਨ ਰਹਿ ਜਾਣੇ ਝੋਨੇ ਨੂੰ। ਤੇ ਦੇਖ ਲਓ ਤੇ ਕਿੱਦਾਂ ਸਪਰੇਅ ਕਰਨ ਦੇ, ਉੱਤੋਂ ਵੇਖ ਲਾ ਕਿੰਨੀ ਧੁੱਪ ਡਈ ਲੱਗਣ। ਝੋਨਾ ਤਾਂ ਬਹੁਤ ਵਧੀਆ ਦਾ, ਇੰਨਾ ਕੋਈ ਪਾਰਾ ਨਹੀਂ ਹੈ। ਇੱਕ ਤਿੰਨ ਬੋਰੀਆਂ ਵਾ ਯੂਰੀਆ ਦੀਆਂ ਪਾਈਆਂ ਨਾ, ਤੇ 25 ਕਿੱਲੋ ਆਪਾਂ ਪਾਈ ਆ ਡਾਈ, ਤੇ ਅੱਧ ਕਿੱਲੋ ਆਪਾਂ ਜਿੰਕ ਪਾਈ ਤੇ 3 ਕਿਲੋ ਸਲਫਰ ਪਾਈ, ਤੇ ਹੋਰ ਆਪਾਂ ਕੁਛ ਨਹੀਂ ਪਾਇਆ ਵਿੱਚ।
ਤੇ ਆ ਜਾ
ਬਾਕੀ ਤੁਸੀਂ ਝੋਨਾ ਵੇਖ ਲਓ, 110 ਝੋਨਾ ਆਇਆ ਆਪਣਾ। ਝੋਨਾ ਤਾਂ ਬਹੁਤ ਵਧੀਆ ਹੈ। ਉੱਤੋਂ ਤਾਂ ਪਾਣੀ ਵੀ ਘੱਟ ਪੀਂਦੇ ਆ, ਦੂਜੇ ਮੈਂ ਨਾ ਪਾਣੀ ਜ਼ਿਆਦਾ ਪੀਂਦੇ ਨਾ, ਜਿੱਦਾਂ 131 ਆ, ਪੂਛਾ ਜਿਹਾ ਹੈਗਾ 44 ਆ, ਉਹ ਪਾਣੀ ਬੜਾ ਪੀਂਦੇ ਆ। ਵੇਖ ਕਿੱਦਾਂ ਬਹੁਤ ਵਧੀਆ ਸਪਰੇਅ ਕੀਤੀ ਵੀਰਾਂ ਨੇ।
ਤੇ ਆਪਾਂ ਪਹਿਲੀ ਸਪਰੇਅ ਮੇਲਾ ਝੋਨਾ ਇਹਦਾ 110 ਝੋਨਾ ਨਾ,
ਬਾਕੀ ਨਸ਼ਾਰਾ ਚ ਆ ਜਾ ਕੋਈ ਗੋਬ ਝੋਨਾ ਗੋਬ ਚ ਆ ਜਾ ਨਾਲੇ ਤੁਸੀਂ ਦੇਖ ਲਓ।
ਇਹਦਾ 110 ਝੋਨਾ ਇਹ 110 ਵਾ।
ਹੁਣ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ ਤੁਸੀਂ ਕਿੰਨੇ ਦੀ ਸਪਰੇਅ ਕੀਤੀ, ਇੱਕ ਕਿੱਲੇ ਤੁਹਾਡਾ ਕਿੰਨਾ ਖਰਚਾ ਆਇਆ ਤੇ ਆਹ ਤਾਂ ਗੱਲ ਵੇਖਿਆ ਤੁਸੀਂ ਸਪਰੇਅ ਤੇ ਆਪਾਂ ਤਾਂ ਜਦ ਦਿਖਾ ਦਿੱਤਾ ਟੈਬੇਕੋਨਜੋਲਾ ਤੇ ਕੈਪਟਨ ਤੇ ਨਾਲ ਦੂਜਾ ਵੀ ਫੇਮ ਖਰੀਨਾ ਦਰ ਈਚੀ।
ਮੈਂ ਵੀਡੀਓ ਪਾਈ ਵੀਰ ਬਣਾਈ।
ਤੇ ਆਪਾਂ ਪਹਿਲਾਂ ਸਪਰੇਅ ਕੀਤੀ ਗੋਬ ਦੀ ਸੁੰਡੀ ਦਾ ਪੱਤੇ ਲਪੇਟ ਦੀ, ਤੇ ਦੇਖ ਹੀ ਲਓ।
ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ।
ਜੀ ਆ ਸਪਰੇਅ ਕਰਨ ਡਏ ਆਪਾਂ।
ਇੱਕ ਲਾਈਕ ਵੱਜਣਾ ਨਾ ਕੁਛ ਨਹੀਂ ਹੁੰਦਾ, ਨਾਲ ਕਮੈਂਟ ਹੀ ਮਾਰ ਦਿਆ ਕਰੋ ਤੇ ਕਮੈਂਟ ਵਿੱਚ ਜ਼ਰੂਰ ਲਿਖਣਾ ਜੈ ਕਿਸਾਨ।
ਝੋਨਾ ਵੇਖੋ, ਦੂਜੀ ਅੱਗੇ ਸਪਰੇਅ ਕਰਾਂਗੇ ਕੋਈ 20-25 ਦਿਨਾਂ ਨੂੰ, ਜਦੋਂ ਸਾਰੇ ਮੁੰਡਿਆਂ ਕਣਕਾਂ ਲਾਈ।
ਓਕੇ, ਆਪਾਂ ਤਾਂ ਕਿਸਾਨ ਹੀ ਆਪਾਂ ਇਹਦੇ ਮਿਹਨਤ ਕਰਦੇ ਆ ਖੇਤਾਂ 'ਚ। ਕਿਸਾਨਾਂ ਵਾਸਤੇ ਤੇ ਲਾਈਕ ਤਾਂ ਬਣਦਾ ਹੀ ਆ, ਜਿਹੜੇ ਮਿਹਨਤ ਕਰਦੇ ਆ ਆਪਣੀ। ਜਿੰਨਾ 6 ਮਹੀਨੇ ਖਰਚਾ ਪਾਲਦੇ ਵੇ ਬੰਦੀਆਂ 'ਤੇ ਜਾਣਾ ਪੈਂਦਾ, ਉੱਥੇ ਵੀ ਧੱਕੇ ਖਾਣੇ ਪੈਂਦੇ।
ਚਲੋ ਫਿਰ।
ਮੁੱਕੇ ਮੁੱਕੇ ਬਾਅਦ ਲਾ ਤੇ ਇੱਕ ਸਪਰੇਅ ਕੀਤੀ ਕਲੋਰੋ ਦੀ ਪੱਤਿਆਂ ਨੂੰ, ਉਹਨੂੰ ਸੁੰਡੀ ਜਿਹੀ ਪਈ ਸੀ। ਫਿਰ ਆਪਾਂ ਇੱਕ ਸਪਰੇਅ ਕਰਤੀ ਇਹਨੂੰ ਪੱਤਿਆਂ ਨੂੰ, ਚਾਰ ਨੂੰ। ਦੇਖ ਲਓ ਇਹਦੇ ਪੱਤੇ ਆ। ਚਲੋ ਹੁਣ ਤਾਂ ਸਪਰੇਅ ਕਰਤੀ ਆਪਾਂ ਸਾਰੀ, ਤੁਸੀਂ ਦੇਖ ਲਓ ਕੰਮ ਦੇ ਲਿਬਰ ਜੈਮੀ ਵਾਲੀਆਂ ਦਾ ਬਣਾ 840 ਰੁਪਈਏ ਬਣੀ ਸਾਰੀ, 840। 24 ਜੰਮੀਆਂ ਲਾਈਆਂ ਸਾਰੀਆਂ 24 ਤੇ 840 ਬਣੀ ਸਾਰੇ ਪਈ। ਤੇ ਆਹ ਸਪਰੇਅ ਕੀਤੀ ਆਪਾਂ, ਦੇਖ ਲਓ। ਜੇ ਵੀਡੀਓ ਵਧੀਆ ਲੱਗੀ ਤੇ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਣਾ। ਓਕੇ, ਧੰਨਵਾਦ ਜੀ। ਹੁਣ ਆਪਾਂ ਮਿਲਦੇ ਹਾਂ ਅਗਲੀ ਵੀਡੀਓ 'ਚ। ਆਪਣੇ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਓਕੇ।